ਤੁਸੀਂ ਦੇਖ ਰਹੇ ਹੋ GDB news ਤੇ ਮੈਂ ਤੁਹਾਡਾ ਆਪਣਾ mohindrpalloomba। ਦੋਸਤੋ, ਅੱਜ ਅਸੀਂ ਸਤਲੁਜ ਦਰਿਆ ਦੇ ਕਿਨਾਰੇ ਪਿੰਡ ਵਲੀਪੁਰ ਵਿਖੇ ਇਕੱਠੇ ਹੋਏ ਸੀ। ਪੰਜਾਬ ਭਰ ਦੇ ਵਿੱਚੋਂ ਸਮਾਜ ਸੇਵੀ ਲੋਕ, ਵਾਤਾਵਰਨ ਪ੍ਰੇਮੀ ਲੋਕ ਜੋ ਪਾਣੀ ਨੂੰ ਬਚਾਉਣ ਲਈ ਸੁਹਿਰਦ ਨੇ, ਉਹ ਸਾਰੇ ਅੱਜ ਪਿੰਡ ਵਲੀਪੁਰ, ਜਿੱਥੇ ਬੁੱਢੇ ਦਰਿਆ ਤੇ ਸਤਲੁਜ ਦਾ ਸੰਗਮ ਹੁੰਦਾ ਹੈ, ਉੱਥੇ ਇਕੱਠੇ ਹੋਏ। ਉੱਥੋਂ 15 ਸਤੰਬਰ ਨੂੰ ਬੰਨ੍ਹ ਮਾਰਨ ਦਾ ਐਲਾਨ ਕਰਨ ਤੋਂ ਬਾਅਦ ਸਾਰਾ ਡੈਪੂਟੇਸ਼ਨ ਜੋ ਬੁੱਢਾ ਦਰਿਆ ਤੇ ਵਿਧਾਨ ਸਭਾ ਦੀ ਕਮੇਟੀ ਬਣੀ ਹੈ, ਉਹਨਾਂ ਦੇ ਚੇਅਰਮੈਨ ਦਲਜੀਤ ਸਿੰਘ ਗਰੇਵਾਲ ਉਰਫ ਭੋਲਾ, ਉਹਨਾਂ ਨੂੰ ਉਹਨਾਂ ਦੇ ਦਫ਼ਤਰ ਵਿਖੇ ਮਿਲਣ ਤੋਂ ਬਾਅਦ ਅਸੀਂ ਜਦ ਵਾਪਸ ਮੋਗੇ ਨੂੰ ਆ ਰਹੇ ਸੀ ਵਾਇਆ ਸਿੱਧਵਾਂ ਬੇਟ, ਤਾਂ ਪਿੰਡ ਭੂੰਦੜੀ ਲੰਘ ਕੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਸਾਨੂੰ ਇੱਕ ਬੜਾ ਅਜੀਬੋ-ਗਰੀਬ ਖੇਤ ਦੇਖਣ ਨੂੰ ਮਿਲਿਆ, ਜਿਸ ਨੂੰ ਦੇਖਣ ਵਾਸਤੇ ਅਸੀਂ ਰੁਕੇ। ਸੋ ਆਲੇ ਦੁਆਲੇ ਜਾਣਕਾਰੀ ਲਈ ਤਾਂ ਪਤਾ ਲੱਗਿਆ ਕਿ ਇਹ ਜਿਹੜਾ ਡਰੈਗਨ ਫਰੂਟ ਦਾ ਖੇਤ ਹੈ ਔਰ ਪੰਜਾਬ ਦੇ ਵਿੱਚ ਇਹਦੀ ਖੇਤੀ ਲਗਭਗ 2 ਸਾਲ ਪਹਿਲਾਂ ਹੀ ਸ਼ੁਰੂ ਹੋਈ ਹੈ ਤੇ ਹੁਣ ਪੰਜਾਬ ਦੇ 4-5 ਕਿਸਾਨ ਹੀ ਹੈ ਜੋ ਇਸ ਖੇਤੀ ਨੂੰ ਕਰ ਰਹੇ ਆ। ਸੋ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਲੈਣ ਵਾਸਤੇ, ਕਿਉਂਕਿ ਅਸੀਂ ਸੋਚਦੇ ਹਾਂ ਕਿ ਕਣਕ ਝੋਨੇ ਦਾ ਵਧੀਆ ਬਦਲ ਹੋ ਸਕਦਾ ਹੈ, ਅਸੀਂ ਇਹਨਾਂ ਦੇ ਮਾਲਕ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਦਰਸ਼ਨ ਸਿੰਘ ਪਿੰਡ ਭੂੰਦੜੀ, ਉਹ ਇਹਦੇ ਮਾਲਕ ਨੇ। ਜਦ ਅਸੀਂ ਉਹਨਾਂ ਦੇ ਘਰ ਪਹੁੰਚੇ ਤਾਂ ਪਤਾ ਲੱਗਿਆ ਕਿ ਅੱਜ ਮੇਘਾਲਿਆ ਅਤੇ ਤਾਮਿਲਨਾਡੂ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਮੇਤ ਦਿੱਲੀ ਤੋਂ 60 ਵਿਗਿਆਨੀਆਂ ਦਾ ਇੱਕ ਡੈਪੂਟੇਸ਼ਨ ਲੁਧਿਆਣਾ ਵਿਖੇ ਇਹਨਾਂ ਦਾ ਖੇਤ ਵਿਜ਼ਿਟ ਕਰਨ ਲਈ ਆਇਆ ਸੀ ਤੇ ਹੁਣ ਉਹਨਾਂ ਦੀ ਡਿਪਟੀ ਕਮਿਸ਼ਨਰ ਦਫ਼ਤਰ ਲੁਧਿਆਣਾ ਵਿਖੇ ਮੀਟਿੰਗ ਚੱਲ ਰਹੀ ਸੀ। ਸੋ ਉਹਨਾਂ ਵੱਲੋਂ ਫੋਨ ਤੇ ਜਾਣਕਾਰੀ ਦਿੱਤੀ ਗਈ ਕਿ ਇਹਦੇ ਵਿੱਚ ਬਹੁਤ ਘੱਟ ਪਾਣੀ ਦੀ ਵਰਤੋਂ ਹੁੰਦੀ ਹੈ ਔਰ ਡਰਿਪ ਸਿੰਚਾਈ ਹੈ ਜਿਹੜੀ ਇਹਦੀ ਕੀਤੀ ਜਾਂਦੀ ਹੈ, ਤੁਪਕਾ ਸਿੰਚਾਈ ਦੇ ਨਾਲ ਇਹਨੂੰ ਜਿਹੜਾ ਪਾਣੀ ਦਿੱਤਾ ਜਾਂਦਾ ਹੈ, ਪਾਈਪਿੰਗ ਕੀਤੀ ਹੋਈ ਹੈ। ਇੱਕ ਪਿੱਲਰ ਦੇ ਨਾਲ ਜਿਹੜੇ 4 ਪੌਦੇ ਲੱਗਦੇ ਨੇ ਤੇ ਇੱਕ ਪੌਦੇ ਦਾ ਰੇਟ 80 ਰੁਪਏ ਹੈ। ਇੱਕ ਏਕੜ ਦੇ ਵਿੱਚ ਕੁੱਲ 1800 ਬੂਟਾ ਲੱਗਦਾ ਹੈ। ਕਹਿਣ ਤੋਂ ਭਾਵ ਕੀ ਹੈ ਕਿ 450 ਪਿੱਲਰ ਇੱਕ ਏਕੜ ਦੇ ਵਿੱਚ ਲੱਗਦਾ ਹੈ। ਇੱਕ ਏਕੜ ਨੂੰ ਬਣਾਉਣ ਦਾ ਖਰਚਾ ਤਕਰੀਬਨ 7 ਲੱਖ ਰੁਪਇਆ ਹੈ ਤੇ ਇਹ ਇੱਕ ਸਾਲ ਤੇ 2.5 ਮਹੀਨੇ ਦਾ ਖੇਤ ਹੈ। ਇਸ ਵੇਲੇ ਅਗਸਤ ਮਹੀਨੇ ਦੇ ਵਿੱਚ ਇਹ ਪਹਿਲਾ ਫਰੂਟ ਦੇਵੇਗਾ ਤੇ ਅਗਲੇ ਸਾਲ ਅਗਸਤ ਮਹੀਨੇ ਦੇ ਵਿੱਚ ਇਹ ਪੂਰੀ ਤਰ੍ਹਾਂ ਤਿਆਰ ਹੋ ਜਾਏਗਾ। ਕਹਿਣ ਤੋਂ ਭਾਵ ਕਿ ਪੂਰਾ ਫਰੂਟ ਹੈ ਜਿਹੜਾ ਇਹ 2.5 ਸਾਲ ਤੇ ਦਿੰਦਾ ਹੈ ਤੇ ਉਸ ਤੋਂ ਬਾਅਦ ਲਗਾਤਾਰ 25 ਸਾਲ ਇਹ ਫਰੂਟ ਹੈ ਜਿਹੜਾ ਲਗਾਤਾਰ ਦਿੰਦਾ ਰਹਿੰਦਾ ਹੈ। ਕਹਿਣ ਤੋਂ ਭਾਵ ਕੀ ਹੈ ਕਿ ਲਾਗਤ ਜਿਹੜੀ ਹੈ ਇਹਦੀ ਉਹ ਸਿਰਫ ਇੱਕ ਵਾਰ ਇਨਵੈਸਟਮੈਂਟ ਹੈ, ਜਿਹੜੀ ਸਿੰਗਲ ਟਾਈਮ ਇਨਵੈਸਟਮੈਂਟ ਹੈ।
ਇਹ ਚਾਈਨਾ ਦਾ ਫਰੂਟ ਹੈ ਔਰ ਪੰਜਾਬ ਦੇ ਵਿੱਚ ਵਿਆਹ ਸ਼ਾਦੀਆਂ ਦੇ ਵਿੱਚ ਬਹੁਤ ਜ਼ਿਆਦਾ ਵਰਤਿਆ ਜਾਂਦਾ ਹੈ ਤੇ ਇਸ ਵੇਲੇ ਪੰਜਾਬ ਦੇ ਸਿਰਫ 3-4 ਕਿਸਾਨ ਹੀ ਇਹਦੀ ਖੇਤੀ ਕਰ ਰਹੇ ਆ ਔਰ ਸਭ ਤੋਂ ਵੱਡਾ ਖੇਤ ਪੰਜਾਬ ਦੇ ਵਿੱਚ ਇਹ ਹੈ ਜਿਹੜਾ 2 ਏਕੜ ਦੇ ਵਿੱਚ ਬਣਿਆ ਹੋਇਆ ਹੈ। ਬਾਕੀ ਕਿਸਾਨਾਂ ਦੇ ਖੇਤ ਹੈ, ਕਿਸੇ ਦਾ ਅੱਧੇ ਕਿੱਲੇ ਦੇ ਵਿੱਚ ਹੈ, ਕਿਸੇ ਦਾ 1 ਕਿੱਲੇ ਦੇ ਵਿੱਚ ਹੈ। ਸੋ ਇਹ 2 ਏਕੜ ਦੇ ਵਿੱਚ ਬਣਿਆ ਹੋਇਆ ਇੱਕ ਪੂਰਾ ਖੇਤ ਹੈ। ਇਹਦੇ ਤੋਂ ਪਰ ਈਅਰ, ਹਰ ਸਾਲ ਤਕਰੀਬਨ 8 ਤੋਂ 12 ਲੱਖ ਰੁਪਏ ਦੀ ਆਮਦਨ ਹੈ ਜਿਹੜੀ ਉਹ ਹੁੰਦੀ ਹੈ। ਉਹਨਾਂ ਇਹ ਵੀ ਦੱਸਿਆ ਕਿ ਜਿਹੜਾ ਬਾਹਰਲਾ ਡਰੈਗਨ ਫਰੂਟ ਆਉਂਦਾ ਉਹ ਅੰਦਰੋਂ ਵਾਈਟ ਹੁੰਦਾ, ਪਰ ਇਹਨੂੰ ਡਰੈਗਨ ਚੀ ਕਹਿੰਦੇ ਆ ਔਰ ਇਹ ਅੰਦਰੋਂ ਲਾਲ ਹੁੰਦਾ ਹੈ ਤੇ ਇਹਦਾ ਰੱਖ ਰਖਾਓ ਹੋਰ ਸਾਰਾ ਕੁਝ ਉਹ ਹੈਦਰਾਬਾਦ ਯੂਨੀਵਰਸਿਟੀ ਵੱਲੋਂ ਹੀ ਕੀਤਾ ਜਾਂਦਾ ਹੈ। ਪਲਾਂਟ ਲਾਉਣ ਦੇ ਵਿੱਚ ਮਦਦ ਵੀ ਉਹਨਾਂ ਵੱਲੋਂ ਕੀਤੀ ਜਾਂਦੀ ਹੈ ਔਰ ਇਹ ਪਲਾਂਟ ਵੇਖਣ ਦੇ ਵਿੱਚ ਸੋਹਣਾ ਵੀ ਬਹੁਤ ਲੱਗਦਾ ਹੈ, ਕਿਉਂਕਿ ਹਰ ਪਾਸੇ ਜਿੱਧਰ ਨੂੰ ਵੀ ਤੁਸੀਂ ਦੇਖੋਗੇ ਤਾਂ ਬੂਟਿਆਂ ਦੀਆਂ ਲਾਈਨਾਂ ਜਿਹੜੀਆਂ ਬਿਲਕੁਲ ਸਿੱਧੀਆਂ ਦਿਖਦੀਆਂ ਤੁਹਾਨੂੰ। ਸੋ ਦੂਰੋਂ ਵੇਖਣ ਤੇ ਵੇਖੋ, ਇਸ ਤਰ੍ਹਾਂ ਵੀ ਦੇਖੋਗੇ ਤੁਹਾਨੂੰ ਤਾਂ ਹਰ ਪਾਸੇ ਜਿਹੜੀ ਉਹ ਲਾਈਨ ਹੈ ਬਿਲਕੁਲ ਸਿੱਧੀ ਦਿਖ ਰਹੀ ਹੈ। ਸੋ ਉਹਨਾਂ ਇਹ ਵੀ ਦੱਸਿਆ ਕਿ ਇਹ ਜਿਹੜਾ ਨਵਾਂ ਤਜਰਬਾ ਸਾਡੇ ਲਈ, ਔਰ ਲੋਕ ਤਾਂ ਕਹਿ ਰਹੇ ਕਿ 8 ਤੋਂ 12 ਲੱਖ ਰੁਪਏ ਦੀ ਆਮਦਨ ਹੈ, ਪਰ ਜਦ ਮੈਨੂੰ ਆਮਦਨ ਹੋਏਗੀ ਤਾਂ ਮੈਂ ਤਾਂ ਹੀ ਦੱਸ ਸਕੂੰਗਾ ਕਿ ਵੀ ਇਹਦੇ ਨਾਲ ਕਿੰਨੀ ਆਮਦਨ ਹੋ ਰਹੀ ਹੈ। ਸੋ ਕੁੱਲ ਮਿਲਾ ਕੇ ਜੇਕਰ ਦੇਖਿਆ ਜਾਵੇ ਤਾਂ ਇਹਦੇ ਰਿਜ਼ਲਟ ਹੈ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਫੇਰ ਦੱਸਾਂਗੇ। ਸਾਲ ਬਾਅਦ ਜਾਂ ਅਗਸਤ ਮਹੀਨੇ ਬਾਅਦ ਫੇਰ ਆਪਾਂ ਤੁਹਾਨੂੰ ਇੱਕ ਵਾਰ ਇਹਦੇ ਤੇ ਇੱਕ ਵੀਡੀਓ ਦਿਖਾਵਾਂਗੇ, ਤਾਂ ਕਿ ਪੰਜਾਬ ਦੇ ਕਿਸਾਨ ਜੇਕਰ ਉਹਨਾਂ ਨੂੰ ਇਹਦੇ ਵਿੱਚ ਫਾਇਦਾ ਹੁੰਦਾ ਤਾਂ ਇਹਨੂੰ ਅਪਣਾ ਸਕਣ। ਕਣਕ ਝੋਨੇ ਦਾ ਬਹੁਤ ਵਧੀਆ ਬਦਲ ਹੋ ਸਕਦਾ ਹੈ। GDB news ਵੱਲੋਂ ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਕਿਸਾਨਾਂ ਨੂੰ ਇਹਦੇ ਬਾਰੇ ਵੱਧ ਤੋਂ ਵੱਧ ਜਾਣਕਾਰੀ ਦਿੱਤੀ ਜਾਵੇ। ਇਸ ਤੋਂ ਇਲਾਵਾ ਦਰਸ਼ਨ ਸਿੰਘ ਜੀ ਨੇ ਫੋਨ ਤੇ ਸਾਨੂੰ ਇਹ ਵੀ ਦੱਸਿਆ ਕਿ ਉਹ ਅਮਰੂਦ ਤੇ ਹੋਰ ਕਈ ਤਰ੍ਹਾਂ ਦੇ ਬਾਗ ਵੀ ਉਹਨਾਂ ਨੇ ਲਾਏ ਹੋਏ ਆ ਫਲਾਂ ਦੇ, ਤੇ ਉਹਨਾਂ ਦੇ ਪੌਦੇ ਵੀ ਜਿਹੜੇ ਉਹ ਬਹੁਤ ਹੀ ਵਧੀਆ ਵੈਰਾਈਟੀ ਦੇ ਨੇ ਔਰ ਬਹੁਤ ਵਧੀਆ ਫਲ ਦਿੰਦੇ ਨੇ। ਉਹਨਾਂ ਨੇ ਸਾਨੂੰ ਇਨਵਾਈਟ ਵੀ ਕੀਤਾ ਹੈ ਕਿ ਕਿਸੇ ਦਿਨ ਤੁਸੀਂ ਆਓ ਤੇ ਅਸੀਂ ਤੁਹਾਨੂੰ ਉਹ ਸਾਰੇ ਖੇਤ ਵੀ ਦਿਖਾਵਾਂਗੇ ਤੇ ਉਹਦੇ ਤੋਂ ਹੋਣ ਵਾਲੀ ਆਮਦਨ ਬਾਰੇ ਵੀ ਗੱਲਬਾਤ ਕਰਾਂਗੇ। ਸੋ ਉਨੀ ਦੇਰ ਲਈ ਇਹ ਵੀਡੀਓ ਨੂੰ ਦੇਖੋ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਲਗਾਤਾਰ GDB news ਦੇ ਨਾਲ ਜੁੜੇ ਰਹੋ। GDB news ਨੂੰ ਸਬਸਕ੍ਰਾਈਬ ਕਰੋ, ਫਾਲੋ ਕਰੋ ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਮਿਲਦੀਆਂ।